ਫਾਜ਼ਿਲਕਾ। ਅ, ਸਰ, ਪਹਿਲਾਂ ਵੀ ਕੋਈ ਮਾ- ਤੁਹਾਡੇ ਕੋਲੋਂ ਪੁੱਛਣਾ ਸਰ, ਇਹ ਫਾਜ਼ਿਲਕਾ ਦਾ ਰਹਿਣ ਵਾਲਾ ਜੀ, ਇਹ ਸਰ ਕਿਵੇਂ ਬਰਾਮਦਗੀ ਹੋਈ ਹੈ?
ਪੁੱਛਣ ਦੇ ਆ। ਰਹਿਣ ਵਾਲਾ ਜੀ।
ਕੀ ਪੁਲਿਸ ਕੋਲ ਇਨਫੋਰਮੇਸ਼ਨ ਸੀਗੀ?
ਮੈਂ ਤੁਹਾਨੂੰ ਪਹਿਲਾਂ ਵੀ ਦੱਸ ਗਿਆ ਵੀ ਆ ਜਿਹੜੀਆਂ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਉਹਦੇ ਸੰਬੰਧੀ ਜਿਹੜਾ ਇੱਧਰ ਆਇਆ, ਇਹਨਾਂ ਫਿਰ ਦੋ ਫਾਇਰ ਕੀਤੇ।
ਜੀ।
ਪੁਲਿਸ ਨੇ ਸਾਡੇ ਪੁਲਿਸ ਸਾਡੀ ਨੇ ਜਵਾਬੀ ਫਾਇਰਿੰਗ ਕੀਤੀ, ਜਿਹੜੇ ਉਹਦੇ ਇੱਕ ਗਿੱਟੇ ਤੇ ਲੱਗਾ।
ਇਹ ਸਰ, ਬਰਾਮਦਗੀ ਦੱਸ ਦਿਓ ਕਿੰਨੀ ਜੀ।
ਬਰਾਮਦੀ ਚਾਰ ਪੈਕਟ ਹੋਏ ਆ ਜੀ। ਇੱਕ ਪਿਸਟਲ ਬੱਤੀ ਬੋਰ, ਇੱਕ ਮੋਬਾਈਲ, ਇੱਕ ਮੋਟਰਸਾਈਕਲ ਬਿਨਾਂ ਨੰਬਰ ਹੀ।
ਜੀ। ਚਾਰ ਚੀਜ਼ਾਂ ਜੀ। ਜੀ ਸਰ, ਜੀ ਸਰ, ਇਹ ਤੁਸੀਂ ਪਿੱਛਾ ਕਰ ਰਹੇ ਸੀ, ਅ, ਗੱਡੀ ਤੇ ਵੀ ਫਾਇਰ ਕੀਤਾ ਇਹਨੇ ਪੁਲਿਸ ਦੀ?
ਜੀ ਜੀ ਜੀ।
ਇਹ ਕਿੱਦਾਂ ਅ, ਕਿੱਦਾਂ ਹੋਇਆ ਇਹ?
ਸਰ, ਸਰ ਨੇ ਦੱਸਿਆ ਤੁਹਾਨੂੰ ਕਿ ਮਤਲਬ ਇਹ ਸਾਡੇ ਤੋਂ ਮੋਟਰਸਾਈਕਲ ਭਜਾ ਕੇ ਤੇ ਇਸਨੇ ਇੱਧਰ ਕੱਚੇ ਨੂੰ ਮੋੜ ਲਿਆ ਸੀ।
ਜੀ।
ਮੋੜਨ ਤੇ ਜਦੋਂ ਸਾਡੀ ਇੱਕ ਆ ਪ੍ਰਾਈਵੇਟ ਗੱਡੀ ਸੀ ਅੱਗੇ ਸੀ, ਸਰਕਾਰੀ ਗੱਡੀ ਪਿੱਛੇ ਸੀ।
ਜੀ।
ਜਦੋਂ ਗੱਡੀ ਉੱਪਰ ਚੜ੍ਹ ਆਈ ਹੈ ਤੇ ਇਹਨੇ ਫਾਇਰ ਮਾਰਿਆ ਸਿੱਧਾ, ਉਹ ਸ਼ੀਸ਼ੇ 'ਚ ਲੱਗਾ ਤੇ ਦੂਸਰਾ ਫਾਇਰ ਸਾਈਡ ਤੇ ਸ਼ੀਸ਼ੇ ਦੇ ਬਾਹਰਲੇ ਸ਼ੀਸ਼ੇ ਤੇ ਲੱਗਾ, ਸ਼ੀਸ਼ਾ ਟੁੱਟ ਗਿਆ।
ਹੂੰ
ਤੇ ਉਸ ਤੋਂ ਬਾਅਦ ਜਵਾਬੀ ਫਾਇਰ ਦੇ ਵਿੱਚ ਇੱਕ ਫਾਇਰ ਅਸੀਂ ਹਵਾਈ ਕੀਤਾ, ਦੂਸਰਾ ਫਾਇਰ ਉਹਦੇ ਗਿੱਟੇ 'ਚ ਲੱਗਾ ਜਾ ਕੇ।
ਜੀ, ਹੁਣ ਅ, ਇਲਾਜ ਲਈ ਭੇਜਿਆ ਜੀ?
ਹਾਂਜੀ, ਹਸਪੀਟਲ ਭੇਜਿਆ ਜੀ।
ਜੀ, ਤਾਂ ਬਿਲਕੁਲ ਤੁਹਾਨੂੰ।